ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਤਾਰੀਫ ਕਰਦੇ ਹਾਂ, ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ, ਤੁਹਾਡੀ ਮਹਿਮਾ ਕਰਦੇ ਹਾਂ ਖੁਦਾਵੰਦ ਪ੍ਰਭੂ ਜੀ। ਤੁਸੀਂ ਆਪਣੀ ਹਜ਼ੂਰੀ ਦੇ ਵਿੱਚ ਖੁਦਾਵੰਦ ਸਾਨੂੰ ਇਸ ਘਰ ਦੇ ਵਿੱਚ ਲੈ ਕੇ ਆਏ ਪਿਤਾ ਪਰਮੇਸ਼ਰ ਪ੍ਰਭੂ ਜੀ। ਬਾਣੀ ਬਿਆਨ ਕਰਦੇ ਪ੍ਰਭੂ, ਜਿਸ ਘਰ ਦੇ ਵਿੱਚ ਪ੍ਰਭੂ ਜੀ ਤੁਹਾਡੇ ਖੁਦਾਵੰਦ ਦਾਸ ਔਰ ਦਾਸੀ ਉਤਰਦੇ ਨੇ ਪ੍ਰਭੂ ਜੀ, ਤੁਹਾਡੇ ਮੰਨਣ ਵਾਲੇ ਲੋਕ ਖੁਦਾਵੰਦ ਆ ਜਾਂਦੇ ਨੇ ਪ੍ਰਭੂ, ਉਸ ਘਰ ਦੇ ਵਿੱਚ ਪ੍ਰਭੂ ਜੀ ਖੁਦਾਵੰਦ ਪ੍ਰਭੂ ਜੀ ਲੱਖਾਂ ਕਰੋੜਾਂ ਸਵਰਗਦੂਤ ਉਤਰ ਜਾਂਦੇ ਨੇ ਮੇਰੇ ਪਿਤਾ ਪਰਮੇਸ਼ਰ। ਖੁਦਾਵੰਦ ਪ੍ਰਭੂ, ਤੇਰੀ ਆਤਮਾ ਨੂੰ ਇਸ ਜਗ੍ਹਾ ਤੇ ਅਸੀਂ ਮਹਿਸੂਸ ਕੀਤਾ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਮੇਰੇ ਖੁਦਾਵੰਦ, ਜਦ ਇਸ ਘਰ ਦੇ ਵਿੱਚ ਬੰਦਗੀ ਹੋਈ ਪ੍ਰਭੂ ਜੀ, ਜਿਨ੍ਹਾਂ ਨੇ ਵੀ ਮੁਖ ਨੂੰ ਖੋਲ ਕੇ ਤੁਹਾਡੇ ਮਹਿਮਾ ਦੇ ਲਈ ਭਜਨ ਨੂੰ ਗਾਇਆ ਪ੍ਰਭੂ, ਸਾਜ਼ ਨੂੰ ਵਜਾਇਆ, ਤਾੜੀਆਂ ਨੂੰ ਵਜਾਇਆ ਖੁਦਾਵੰਦ ਪ੍ਰਭੂ ਜੀ, ਖੁਦਾਵੰਦ ਪ੍ਰਭੂ, ਇਹ ਕੀਤੀ ਗਈ ਬੰਦਗੀ ਤੁਹਾਨੂੰ ਸਵਰਗ ਦੇ ਵਿੱਚ ਗ੍ਰਹਿਣ ਦੇ ਲਈ ਕਬੂਲ ਠਹਿਰੇ ਖੁਦਾਵੰਦ ਪ੍ਰਭੂ ਜੀ। ਇਸ ਜਗ੍ਹਾ ਦੇ ਵਿੱਚ ਪ੍ਰਭੂ ਜੀ ਜਿੰਨੇ ਵੀ ਜਨ ਮੌਜੂਦ ਨੇ ਪਿਤਾ ਪਰਮੇਸ਼ਰ, ਕੱਲੇ ਕੱਲੇ ਜਨ ਨੂੰ ਖੁਦਾਵੰਦ ਪ੍ਰਭੂ ਤੇਰੇ ਨਾਮ ਦੇ ਵਿੱਚ ਆਸ਼ੀਸ਼ਿਤ ਘੋਸ਼ਿਤ ਕਰ ਦਿੰਦੇ ਮੇਰੇ ਪਿਤਾ ਪਰਮੇਸ਼ਰ। ਤੇਰੇ ਨਾਮ ਦੇ ਵਿੱਚ ਪ੍ਰਭੂ ਉਹਨਾਂ ਦੇ ਜੀਵਨਾਂ ਚੋਂ ਖੁਦਾਵੰਦ ਹਰ ਇੱਕ ਬੰਧਨ ਯਿਸੂ ਮਸੀਹ ਤੇਰੇ ਨਾਮ ਦੇ ਵਿੱਚ ਟੁੱਟ ਜਾਏ ਮੇਰੇ ਖੁਦਾਵੰਦ ਪ੍ਰਭੂ ਜੀ। ਹਿਲਾ ਹਿਲਾ ਕੇ, ਦਬਾ ਦਬਾ ਕੇ ਡੋਲਦਾ ਹੋਇਆ ਪਿਤਾ ਪਰਮੇਸ਼ਰ ਇਹਨਾਂ ਦੇ ਪੱਲੇ ਪਾਓ ਮੇਰੇ ਪਿਤਾ ਪਰਮੇਸ਼ਰ। ਖੁਦਾਵੰਦ ਪ੍ਰਭੂ, ਇਸ ਘਰ ਦੇ ਵਿੱਚ ਮੀਟਿੰਗ ਹੋਈ, ਜੋ ਖਰਚਾ ਹੋਇਆ ਪਿਤਾ ਪਰਮੇਸ਼ਰ ਪ੍ਰਭੂ ਜੀ, ਉਹ ਖੁਦਾ ਉਸ ਦੇ ਬਦਲੇ ਖੁਦਾ 30 ਨਹੀਂ, 60 ਨਹੀਂ, 100 ਗੁਣਾ ਖੁਦਾਵੰਦ ਇਹਨਾਂ ਨੂੰ ਪ੍ਰਤੀਫਲ ਬਖਸ਼ਣਾ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਇਹਨਾਂ ਦੇ ਵਸੀਲੇ ਦੇ ਨਾਲ ਪ੍ਰਭੂ ਬਹੁਤ ਸਾਰੇ ਲੋਕਾਂ ਨੇ ਪ੍ਰਭੂ ਜੀ ਅੱਜ ਆਸ਼ੀਸ਼ ਨੂੰ ਪ੍ਰਾਪਤ ਕੀਤਾ ਹੈ ਖੁਦਾਵੰਦ ਪ੍ਰਭੂ। ਇਹਨਾਂ ਦੇ ਵਸੀਲੇ ਦੇ ਨਾਲ ਅੱਜ ਇਸ ਪਿੰਡ ਦੇ ਵਿੱਚ ਬੰਦਗੀ ਹੋ ਗਈ ਹੈ ਖੁਦਾਵੰਦ ਪ੍ਰਭੂ ਜੀ। ਖੁਦਾਵੰਦ ਪ੍ਰਭੂ, ਜਿੰਨੇ ਘਰਾਂ ਦੇ ਵਿੱਚ ਪ੍ਰਭੂ ਅੱਜ ਦਾ ਵਚਨ ਗਿਆ ਪ੍ਰਭੂ ਜੀ, ਉਹ ਘਰ ਨਜਾਤ ਪਾ ਜਾਏ ਮੇਰੇ ਪਿਤਾ ਪਰਮੇਸ਼ਰ। ਇਹ ਪਿੰਡ ਦੇ ਵਿੱਚੋਂ ਹੋਰ ਸਾਰੀਆਂ ਰੂਹਾਂ ਬਚਣ ਮੇਰੇ ਪਿਤਾ ਪਰਮੇਸ਼ਰ। ਤੇਰਾ ਨਾਮ ਜਲਾਲ ਪਾ ਜਾਏ ਖੁਦਾਵੰਦ ਪ੍ਰਭੂ, ਤੇਰਾ ਨਾਮ ਪਿਤਾ ਪਰਮੇਸ਼ਰ ਮਹਿਮਾ ਪਾ ਜਾਏ ਖੁਦਾਵੰਦ ਪ੍ਰਭੂ ਜੀ, ਕਿਉਂਕਿ ਜਲਾਲ ਖੁਦਾਵੰਦ ਬਾਦਸ਼ਾਹੀ ਔਰ ਖੁਦਾਵੰਦ ਪ੍ਰਭੂ ਜੀ ਤੇਰੀ ਹੀ ਰਹਿਮਤ ਹੈ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ। ਇਹ ਵਚਨ ਜੋ ਖੁਦਾਵੰਦ ਸਾਡੇ ਜੀਵਨਾਂ ਦੇ ਵਿੱਚ ਬੀਜਿਆ ਗਿਆ ਪ੍ਰਭੂ ਜੀ, 30 ਨਹੀਂ, 60 ਨਹੀਂ, 100 ਗੁਣਾ ਫਲ ਦੇਵੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ ਜੀ। ਸ਼ੈਤਾਨ ਇਸ ਨੂੰ ਚੋਰੀ ਨਾ ਕਰਨੇ ਪਾਏ ਪਿਤਾ ਪਰਮੇਸ਼ਰ। ਇਸ ਘਰ ਦੇ ਵਿੱਚ ਪ੍ਰਭੂ ਆਪਣੀ ਬਰਕਤ ਤੇ ਬਰਕਤ ਤੇ ਬਰਕਤ ਉਡੇਲ ਦੇਣਾ ਮੇਰੇ ਖੁਦਾਵੰਦ। ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤਾਰੀਫ ਕਰਦੇ ਹਾਂ ਪ੍ਰਭੂ ਜੀ। ਜਿਸ ਤਰ੍ਹਾਂ ਸਾਡੇ ਆਉਣ ਦੇ ਵਿੱਚ ਤੁਸੀਂ ਮਦਦ ਕੀਤੀ ਪ੍ਰਭੂ, ਜਾਣ ਦੇ ਵਿੱਚ ਵੀ ਅੰਗ ਸੰਗ ਹੋਣਾ, ਸਹਾਈ ਹੋਣਾ ਪ੍ਰਭੂ ਜੀ। ਅਸੀਂ ਹੋਰ ਵੀ ਜਿੰਨਾ ਘਰਾਂ ਦੇ ਵਿੱਚ ਮੀਟਿੰਗ ਕਰਨੀ ਹੈ ਪ੍ਰਭੂ, ਤੇਰਾ ਆਤਮਾ ਸਾਡੇ ਨਾਲ ਰਹੇ ਪਿਤਾ ਪਰਮੇਸ਼ਰ। ਤੇਰਾ ਆਤਮਾ ਸਾਡੇ ਨਾਲ ਬੋਲੇ, ਗੱਲਬਾਤ ਕਰੇ ਪਿਤਾ ਪਰਮੇਸ਼ਰ, ਔਰ ਖੁਦਾ ਤੇਰੇ ਦਾਸ ਦਾਸੀ ਦੁਆਰਾ ਵੱਡੇ ਵੱਡੇ ਕੰਮ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਖੁਦਾਵੰਦ, ਕਿਉਂਕਿ ਤੁਹਾਡਾ ਵਾਅਦਾ ਹੈ ਕਿ ਜੁਗਾਂ ਜੁਗ ਸਦੀਪਕ ਕਾਲ ਤੱਕ ਮੈਂ ਤੁਹਾਡੇ ਅੰਗ ਸੰਗ ਹਾਂ। ਖੁਦਾਵੰਦ, ਤੂੰ ਸਾਡੇ ਸਾਰਿਆਂ ਦੇ ਨਾਲ ਹੈ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੇ ਸਾਰੀ ਮਹਿਮਾ, ਸਾਰਾ ਜਲਾਲ, ਸਾਰੀ ਬਜ਼ੁਰਗੀ ਤੁਹਾਡੇ ਪਵਿੱਤਰ ਅਤੇ ਸਮਰਥੀ ਨਾਮ ਦਿੰਦੇ ਹਾਂ। ਸਾਰੀ ਪ੍ਰਾਰਥਨਾ ਯਹੋਵਾ ਪਰਮੇਸ਼ਰ ਪਵਿੱਤਰ ਆਤਮਾ ਦੀ ਪਾਕ ਹਜ਼ੂਰੀ ਵਿੱਚ ਤੁਹਾਡੇ ਕੋਲੋਂ ਤੇ ਪੁੱਤਰ ਸਾਡੇ ਉଦ୍ਧਾਰਕਰਤਾ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਪਾਕ ਪਵਿੱਤਰ ਮਿੱਠੇ ਅਬਦੀ ਨਾਮ 'ਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਆਮੀਨ।